ਦੋਸਤੋ ਮਿੱਟੀ ਕੱਢਣ ਆਏ ਆ, ਦੇਖੋ ਜੀ ਉਰੇ ਮਿੱਟੀ ਆ ਖਵਾਜਾ ਵਲੀ ਨੇ ਦੇਖੋ ਦੋਸਤੋ, ਤੇ ਬਹੁਤ ਹੀ ਬੜੇ ਸਾਡੇ ਖਵਾਜਾ ਵਲੀ ਨੇ ਦੇਖੋ ਦੋਸਤੋ। ਤੇ ਉਰੇ ਅਸੀਂ ਮਿੱਟੀ ਕੱਢਣ ਆਏ ਆ ਤੇ ਤੁਹਾਨੂੰ ਪਤਾ ਦੇਖੋ ਜੀ ਮਾੜੀ ਆ ਸਾਡੀ ਮਾੜੀ ਦਰਬਾਰ, ਗੁੱਗਾ ਜ਼ਾਹਿਰ ਪੀਰ ਦਰਬਾਰ ਆ। ਤੇ ਲਓ ਆ ਜਾ ਥੱਲੇ ਆ ਜਾ, ਹੌਲੀ ਹੌਲੀ ਉਤਰਿਆ, ਮਿੱਟੀ ਕੱਢਣੀ ਆ ਆਪਾਂ ਨੇ। ਲੋ ਦੋਸਤੋ, ਲੋ ਜੀ ਕੋਫਤਾ ਚੱਕ ਲਿਆ, ਕੋਫਤਾ ਚੱਕ ਲਿਆ ਓਏ, ਚੋਰੀ ਕਰ ਲਿਆ। ਦੇਖੋ ਰਵਿਤਾ ਰਾਣੀ ਨੇ ਮੇਰਾ ਕੋਫਤਾ ਚੋਰੀ ਕਰ ਲਿਆ ਓਏ। ਦੇਖੋ ਜੀ ਕਿਤੇ ਨਹੀਂ ਰੁਕਦੀ ਇਹ, ਕਿਤੇ ਨਹੀਂ ਟਿਕਦੀ। ਦੇਖ ਲਓ ਦੋਸਤੋ, ਉਹ ਕੋਫਤਾ ਚੋਰੀ ਕਰ ਲਿਆ ਯਾਰ। ਉਹ ਦੇਖੋ ਨੇ ਮੇਰਾ ਕੋਫਤਾ ਰੱਖੀ ਬੈਠੀ ਆ ਦੇਖ। ਹੈਲੋ ਦੋਸਤੋ, ਲੋ ਜੀ ਰਾਣਾ ਪੰਜਾਬੀ ਵਲੌਗ ਤੁਹਾਡਾ ਸਵਾਗਤ ਹੈ। ਲੋ ਜੀ ਤਿਆਰ ਬਰ ਤਿਆਰ ਹੋ ਗਏ ਆ। ਦੇਖੋ ਦੋਸਤੋ ਹੋ ਗਿਆ ਹੈ ਸੰਡੇ ਅੱਜ, ਜੋ ਕਿ ਰਾਤ ਹੈ ਜਨਮਾਸ਼ਟਮੀ ਦਾ, ਕ੍ਰਿਸ਼ਨ ਜੀ ਦਾ ਜਨਮ ਦਿਨ ਤੇ ਅੱਜ। ਤੇ ਗੁੱਗਾ ਮਾੜੀ ਦੇ ਵੀ ਜਾਵਾਂਗੇ, ਗੁੱਗਾ ਜੀ ਵੀ ਜ਼ਹਿਰ ਵੀਰ ਦਾ ਵੀ ਅੱਜ ਜਨਮ ਦਿਨ ਹੀ ਆ ਉਹਨਾਂ ਦਾ ਵੀ ਹੈ ਨਾ ਅੱਜ। ਲਓ ਜੀ ਦੋਸਤੋ, ਤੇ ਹੁਣ ਜਾ ਰਿਹਾ ਸੀ ਪਿੰਡ ਜਾਵਾਂਗੇ, ਮੱਥਾ ਟੇਕਣ ਜਾਵਾਂਗੇ। ਪਾਰੋ ਰਾਣੀ ਬਣਾ ਰਹੀ ਆ ਲੰਗਰ ਵਾਸਤੇ, ਰੋਟੀਆਂ ਇਹਨਾਂ ਵਾਸਤੇ, ਘਰਦਿਆਂ ਵਾਸਤੇ। ਮਿਆਂਕ ਨਾਣਾ ਵੀ ਉੱਠਿਆ ਹੋਇਆ ਸਵੇਰੇ ਸਵੇਰੇ, ਮਿਆਂਕ ਨਾਣੇ। ਲਓ ਦੋਸਤੋ, ਲਓ ਜੀ ਮੈਂ ਚਲੋ ਜੀ ਗੱਡੀ 'ਚ ਜਾਵਾਂਗੇ ਹੁਣ। ਮੰਮੀ ਜਾਊਗੀ, ਰਵੀਤਾ ਰਾਣੀ, ਪਾਰੋ ਰਾਣੀ, ਆਹ ਚ ਮਿਆਂਕ ਰਾਣਾ ਤੇ ਉਹ ਨਹੀਂ ਜਾਂਦੇ, ਉਹ ਕਹਿੰਦੇ ਕਿ ਚਲੋ ਤੁਸੀਂ ਜਾਇਓ।
ਉਹ ਵੀ ਜਾਵੇ।
ਚਲੋ ਜੀ ਲੇਟ ਹੋ ਗਏ, ਚੱਲਦੇ ਹਾਂ ਫਟਾਫਟ। ਚਲ ਮਿਲਦੇ ਹਾਂ ਫਿਰ ਪਿੰਡ ਜਾ ਕੇ, ਦੇਖਦੇ ਹਾਂ ਬਟ ਕੀ ਮਾਹੌਲ ਆ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ ਤੁਸੀਂ। ਜੈ ਸ਼੍ਰੀ ਰਾਧੇ ਰਾਧੇ। ਜੀ ਮਿੱਤਰੋ ਚੱਲੇ ਆ ਪਿੰਡ ਗੁੱਗਾ ਯਾਰ ਪੀਰ ਦੇ ਦਰਸ਼ਨ ਕਰਨ ਤੇ ਮੱਥਾ ਟੇਕਣ ਜਾ ਰਹੇ ਹਾਂ ਅਸੀਂ ਦੋਸਤੋ। ਦੇਖੋ ਜੀ ਸਵੇਰ ਦਾ ਟਾਈਮ। ਲਓ ਜੀ ਮਿੱਤਰੋ ਪਹੁੰਚਣ ਵਾਲੇ ਆ ਆਪਣੇ ਪਿੰਡ, ਆਪਣੇ ਪਿੰਡ ਪਹੁੰਚਣ ਵਾਲੇ ਆ ਦੋਸਤੋ, ਪਹੁੰਚਣ ਵਾਲੇ ਆ ਆਪਣੇ ਪਿੰਡ। ਜਾਂਦੀ ਆ ਆਪਣੇ ਸਭ ਤੋਂ ਮਹਿੰਗੀ ਵੱਡੀ ਕਾਰ ਤੇ ਜਿਹਦੇ 'ਚ ਹੋ ਕੇ ਜਾ ਰਹੇ ਆ ਸਵਾਰ। ਲਓ ਜੀ ਮਿੱਤਰੋ, ਦੋਸਤੋ ਲਓ ਜੀ ਦੇਖੋ ਜੀ ਜਾ ਰਹੇ ਆ ਮੰਮੀ ਔਰ ਰਵੀਤਾ ਰਾਣੀ ਆ, ਨਾਲੇ ਮਿਆਂਕ ਨਾਣਾ ਏ ਤੇ ਜਾ ਰਹੇ ਹਾਂ ਅਸੀਂ ਹੁਣ ਮੱਥਾ ਟੇਕਣ। ਦੇਖੋ ਜੀ ਸਾਡੀ ਸਭ ਤੋਂ ਮਹਿੰਗੀ ਕਾਰ ਆ, ਤੁਹਾਨੂੰ ਪਤਾ ਹੀ ਆ, ਜਿਹੜੀ ਨਿਊ ਅਪਡੇਟ ਕਾਰ ਆ ਸਾਡੀ। ਤੇ ਲਓ ਜੀ ਮਿੱਤਰੋ ਦੇਖੋ ਜੀ ਜਾਂਦੇ ਆ ਅਸੀਂ, ਕੋਈ ਨਹੀਂ ਹੈਗਾ ਬੰਦਾ ਸੜਕ ਤੇ, ਤੇ ਆਰਾਮ ਨਾਲ ਚੱਲ ਰਹੇ ਆ ਅਸੀਂ ਦੋਸਤੋ, ਆਰਾਮ ਨਾਲ। ਚਲੋ ਜੀ ਮੱਥਾ ਟੇਕ ਕੇ ਮਿਲਾਂਗੇ ਫਿਰ ਤੁਹਾਨੂੰ, ਠੀਕ ਆ? ਪਿੰਡ ਜਾ ਕੇ ਮਿਲਦੇ ਆ। ਤੇ ਗੁੱਗਾ ਯਾਰ ਪੀਰ ਦੇ ਮੱਥਾ ਟੇਕਣ ਜਾ ਰਹੇ ਆ। ਤੇ ਰਾਤ ਤੁਹਾਨੂੰ ਪਤਾ ਕੱਲ ਜਨਮਾਸ਼ਟਮੀ ਦੀ ਰਾਤ। ਤੇ ਚਲੋ ਮਿਲਦੇ ਆ ਫਿਰ ਆਪਾਂ, ਠੀਕ ਆ ਦੋਸਤੋ। ਆਪਾਂ ਥੋੜੀ ਜਿਹੀ ਅੰਗਰੇਜ਼ੀ 'ਚ ਡਰਾਈਵਿੰਗ ਕਰਦੇ ਹੋਏ ਵਧੀਆ ਲੱਗਦੇ ਆਪਾਂ, ਠੀਕ ਆ ਦੋਸਤੋ। ਓਕੇ ਜੀ।
ਚਲੋ ਜੀ, ਮਿਲਦੇ ਹਾਂ ਫਿਰ। ਲਓ ਜੀ ਮਿੱਤਰੋ, ਆ ਗਏ ਅਸੀਂ। ਦੋ ਜੀ ਤੁਲਸੀ ਮਾਤਾ ਦੇ ਕਰੋ ਦਰਸ਼ਨ, ਜੋ ਕਿ ਤੁਹਾਨੂੰ ਪਤਾ ਹੈ ਕਿ ਆਪਣੇ ਪਿੰਡ ਘਰ ਤੁਲਸੀ ਮਾਤਾ ਬਿਰਾਜਮਾਨ ਨੇ। ਤੇ ਲਓ ਜੀ, ਆ ਗਏ ਅਸੀਂ ਹੁਣ ਪਿੰਡ, ਮੱਥਾ ਟੇਕਣ ਜਾਵਾਂਗੇ ਹੁਣ ਗੁੱਗਾ ਮਾੜੀ ਦੇ। ਠੀਕ ਹੈ ਦੋਸਤੋ, ਤੇ ਰੋਟੀ ਦੀ ਆਵਾਜ਼ਾਂ ਪਰੌਂਠਿਆਂ ਦੀ ਤੁਹਾਨੂੰ ਸੁਣੇ ਰਹੀਆਂ ਹੋਣਗੀਆਂ। ਤੇ ਦੇਖੋ ਜੀ, ਬਣ ਰਹੀਆਂ ਨੇ ਰੋਟੀਆਂ, ਪਰੌਂਠੇ, ਰੋਟੀਆਂ, ਸਵੇਰੇ ਸਵੇਰੇ ਲੰਗਰ ਪ੍ਰਸਾਦਾ। ਤੇ ਲਓ ਜੀ ਮਿੱਤਰੋ, ਆ ਗਏ ਅਸੀਂ ਹੁਣ। ਹੋਰ ਤਾਂ ਸਾਰੇ ਉੱਠ ਗਏ, ਸਾਰੇ ਉੱਠੇ ਹੋਏ ਲੱਗਦੇ ਨੇ, ਕੋਈ ਹੈ ਹੀ ਨਹੀਂ। ਲਓ ਜੀ ਸਾਰੇ ਉਰੇ। ਅੱਛਾ ਜੀ ਦੋਸਤੋ, ਉਰੇ ਆਪਣੇ ਉਹ ਆਪਣੇ ਦਾਦੀ ਦਾ ਭੋਗ ਵੀ ਆ, ਤੁਹਾਨੂੰ ਪਤਾ ਏ। ਤੇ ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ। ਜਿਵੇਂ ਵੀ ਆਪਾਂ ਪਹਿਲਾਂ ਮੱਥਾ ਟੇਕ ਆਈਏ, ਜੋ ਕੰਮ ਕਰਨਾ ਆਪਾਂ ਕੰਮ ਕਰ ਲਈਏ ਦੋਸਤੋ। ਠੀਕ ਹੈ, ਦੇਖੋ ਜੀ ਤੁਲਸੀ ਮਾਤਾ ਕਿੰਨੇ ਸਾਰੇ ਭਰੇ ਨੇ। ਤੇ ਚਲੋ ਮਿਲਦੇ ਆ ਫਿਰ, ਸਾਡੇ ਨਾਲ ਬਣੇ ਰਹੋ ਦੋਸਤੋ। ਓਕੇ ਜੀ। ਲਓ ਜੀ ਮਿੱਤਰੋ, ਚੱਲੇ ਆ ਹੁਣ ਮੱਥਾ ਟੇਕਣ। ਚਲੋ ਜੀ, ਜਾ ਰਹੇ ਆ ਹੁਣ ਮੱਥਾ ਟੇਕ ਆਈਏ। ਠੀਕ ਹੈ ਦੋਸਤੋ, ਤੇ ਲਓ ਜੀ, ਪਹਿਲਾਂ ਧੂਣੇ ਦੇ ਜੋਤ ਲਾਣੀ ਆ, ਸਭ ਦੇ ਪਤਾ ਹੈ ਬਾਈ ਹੁਣ ਤਾਂ ਇਹਨਾਂ ਨੂੰ। ਤੇ ਚਲੋ ਜੀ, ਉਹ ਸਿਵਾ ਰਾਣਾ ਦੇਖੋ ਜੀ, ਮੋਟਰਸਾਈਕਲ ਕੱਢ ਲਿਆ ਆ, ਆਪਣੀ ਗੱਡੀ ਖੜੀ ਆ ਦੇਖੋ ਮਿੱਤਰੋ। ਤੇ ਦੇਖੋ ਜੀ, ਪੂਰਾ ਐਨ ਪਿੰਡ ਨਗਰ ਖੇੜੇ ਦੇ ਕਰੋ ਦਰਸ਼ਨ ਤੁਸੀਂ। ਤੇ ਮਿਲਦੇ ਆ ਫਿਰ ਆਪਾਂ, ਮੱਥਾ ਟੇਕ ਆਈਏ ਦੋਸਤੋ। ਠੀਕ ਆ। ਲਓ ਜੀ ਦੋਸਤੋ, ਅਸੀਂ ਆ ਗਏ ਆਪਣੇ ਦਰਬਾਰ ਦੀ, ਦੇਖੋ ਦਰਸ਼ਨ ਕਰੋ ਤੁਸੀਂ ਗੁੱਗਾ ਜ਼ਹਿਰ ਪੀਰ ਜੀ ਦੇ। ਸਾਡਾ ਦਰਬਾਰ ਦੇਖੋ ਜੀ ਕਿੰਨਾ ਸੋਹਣਾ ਸਜਿਆ ਹੋਇਆ ਹੈ। ਦੇਖੋ ਜੀ ਸਾਡੇ ਪਿੰਡ ਦਾ ਦਰਬਾਰ ਤੇ ਗੁੱਗਾ ਜ਼ਹਿਰ ਪੀਰ, ਦੇਖੋ ਦੇਖੋ ਦਰਸ਼ਨ ਕਰੋ ਦੋਸਤੋ। ਤੇ ਆਏ ਆ ਅਸੀਂ ਸਾਰੇ ਮੱਥਾ ਟੇਕਣ ਤੇ ਮੱਥਾ ਟੇਕਦੇ ਆ। ਠੀਕ ਹੈ ਦੋਸਤੋ, ਉਹ ਮਿਆਂਕ ਨਾਣਾ ਵੀ ਮੱਥਾ ਟੇਕੂਗਾ ਸਾਰੇ। ਮਿਆਂਕ ਨਾਣਾ ਪਹਿਲੀ ਵਾਰ ਆਇਆ ਦੋਸਤੋ, ਉਹ ਮਿਆਂਕ ਨਾਣਾ ਆਏ। ਚਲੋ ਦੋਸਤੋ, ਮੱਥਾ ਟੇਕ ਲਈਏ ਆਪਾਂ, ਮਿਲਦੇ ਆ ਫਿਰ ਤੁਹਾਨੂੰ। ਠੀਕ ਹੈ, ਜੈ ਹੋ ਗੁੱਗਾ ਜ਼ਹਿਰ ਪੀਰ ਦੀ ਜੈ। ਜੀ ਮਿੱਤਰੋ, ਆਪਾਂ ਨੇ ਮੱਥਾ ਟੇਕ ਲਿਆ ਆਪਣੇ ਪਿੰਡ। ਦੇਖੋ ਜੀ ਦਰਬਾਰ ਦੇਖੋ ਕਿੰਨਾ ਸੋਹਣਾ ਸਜਿਆ ਹੋਇਆ, ਬਹੁਤ ਬੜਾ ਦਰਬਾਰ ਆ। ਦੇਖੋ ਦੇਖੋ ਜੀ ਮੇਰੀ ਗੁੜੀਆ ਰਾਣੀ ਦੇਖੋ ਤੁਸੀਂ, ਆਪਣੇ ਵੀਰ ਜੀ ਨੇ, ਵੱਡੇ ਵੀਰ ਜੀ ਭੁਪਿੰਦਰ ਸ਼ਰਮਾ ਜੀ ਨੇ ਇਹ। ਤੇ ਆਪਣੀ ਗੁੜੀਆ ਰਾਣੀ ਆ, ਕਿੰਨਵੀਂ ਕਲਾਸ 'ਚ ਪੜ੍ਹਦੀ ਹੈ ਗੁੜੀਆ ਰਾਣੀ? ਫਿਫਥ 'ਚ। ਲਓ ਜੀ, ਨੈਂਸੀ ਦੇ ਨਾਲ ਪੜ੍ਹਦੀ ਹੈ ਇਹ ਫਿਫਥ 'ਚ। ਆਪਣੀ ਨੈਂਸੀ ਹੈ, ਉਹ ਵੀ ਫਿਫਥ 'ਚ ਹੈ, ਇਹ ਵੀ ਫਿਫਥ 'ਚ ਹੈ। ਠੀਕ ਹੈ ਦੋਸਤੋ, ਤੇ ਇਹ ਫਸਟ ਆਉਂਦੇ ਨੇ ਹਰ ਵਾਰ। ਤੇ ਲਓ ਜੀ ਦੇਖੋ ਜੀ ਕਿੰਨਾ ਸੋਹਣਾ ਦਰਬਾਰ ਆ। ਦੇਖੋ ਦੋਸਤੋ, ਕਿੱਡਾ ਵੱਡਾ ਦਰਬਾਰ ਬਣਾ ਰੱਖਿਆ ਹੁਣ ਤਾਂ, ਦੇਖੋ ਮਿੱਤਰੋ। ਚਲੋ ਜੀ, ਆਪਾਂ ਹੁਣ ਮਿਲਦੇ ਆਂ ਫਿਰ, ਆਪਾਂ ਥੋੜ੍ਹਾ ਮਿੱਟੀ ਵੀ ਕੱਢਣੀ ਆ, ਮਿੱਟੀ ਕੱਢ ਲਈਏ। ਠੀਕ ਹੈ ਦੋਸਤੋ, ਚਲੋ ਮਿਲਦੇ ਆਂ ਫਿਰ। ਚਲੋ ਜੀ ਚਲੋ, ਮਿੱਟੀ ਕੱਢ ਲਈਏ ਆਪਾਂ। ਦੋਸਤੋ ਮਿੱਟੀ ਕੱਢਣ ਆਇਆ, ਦੇਖੋ ਜੀ ਉਰੇ ਮਿੱਟੀ ਆ ਖਵਾਜਾ ਵਲੀ ਨੇ ਦੇਖੋ ਦੋਸਤੋ। ਤੇ ਬਹੁਤ ਹੀ ਬੜੇ ਸਾਡੇ ਖਵਾਜਾ ਵਲੀ ਨੇ ਦੇਖੋ ਦੋਸਤੋ। ਤੇ ਉਰੇ ਅਸੀਂ ਮਿੱਟੀ ਕੱਢਣ ਆਏ ਆ। ਤੇ ਤੁਹਾਨੂੰ ਪਤਾ ਦੇਖੋ ਜੀ ਮਾੜੀ ਆ ਸਾਡੀ ਗੁ- ਮਾੜੀ ਦਰਬਾਰ, ਗੁੱਗਾ ਜ਼ਹਿਰ ਪੀਰ ਦਰਬਾਰ ਆ। ਤੇ ਲਓ ਜੀ, ਆ ਜਾ ਥੱਲੇ ਆ ਜਾ, ਹੌਲੀ ਹੌਲੀ ਉਤਰਿਆ, ਮਿੱਟੀ ਕੱਢਣੀ ਆ ਆਪਾਂ ਨੇ। ਠੀਕ ਆ, ਮਿੱਟੀ ਕੱਢ ਕੇ ਮਿਲਦੇ ਆ। ਜੈ ਸ਼੍ਰੀ ਗੁੱਗਾ ਜ਼ਹਿਰ ਪੀਰ ਜੀ।
ਓ ਜੀ ਮਿੱਤਰੋ, ਮੱਥਾ ਟੇਕ ਆਏ ਆ ਸੰਗਤਾਂ। ਲਓ ਜੀ, ਆ ਗਏ ਆ, ਮੱਥਾ ਟੇਕ ਆਏ ਨੇ। ਲਓ ਜੀ ਫੜੋ ਤੇ ਆਜੋ ਜੀ, ਮੱਥਾ ਟੇਕ ਆਏ। ਹੁਣ ਚਾਹ ਪਾਣੀ ਪੀਂਦੇ ਆ ਥੋੜਾ ਜਿਹਾ। ਮਿੱਤਰੋ, ਗਰਮੀ ਬਹੁਤ ਆ, ਗੁੰਮ ਹੋਇਆ ਪਿਆ ਮਿੱਤਰੋ, ਗੁੰਮ ਫੁੱਲ ਗੁੰਮ ਹੋਇਆ ਫੁੱਲ। ਓਏ ਹੋਏ ਹੋਏ ਹੋਏ, ਫੁੱਲ ਗੁੰਮ ਸੁੰਮ। ਰਾਧੇ ਰਾਧੇ, ਲੰਗਰ ਪਾਣੀ ਖਾਓ ਜੀ, ਰਾਧੇ ਰਾਧੇ ਖਾਓ ਜੀ। ਲਓ ਜੀ, ਚੱਲ ਰਹੀ ਆ ਸਾਡੇ ਵਿਸ਼ੂ ਰਾਣੀ। ਦੇਖੋ ਜੀ, ਕਿਸੇ ਨੂੰ ਪੁੱਛਦੀ ਨਹੀਂ ਹੈਗੀ। ਕੀ ਕਰਾਂਗੇ ਆਪਾਂ, ਕੰਮ ਹੀ ਇਹੋ ਜਿਹੇ ਨੇ ਬਸ, ਕੀ ਕਰੀਏ। ਔਰ ਲਓ ਜੀ, ਭੁੱਖ ਸਾਹਮਣੇ ਕੋਈ ਨਹੀਂ ਨਜ਼ਰ ਆਉਂਦਾ। ਚਲੋ ਜੀ, ਮਿਲਦੇ ਆ ਫਿਰ ਆਪਾਂ, ਠੀਕ ਆ ਦੋਸਤੋ। ਤੇ ਆਹ ਦੇਖੋ ਯਾਰ, ਮੈਂ ਕਨਾਣਾ ਮੱਥਾ ਟੇਕ ਕੇ ਆਇਆ। ਓਏ ਓਏ ਓਏ, ਵੀਰ ਜੀ ਦੀ ਗੋਦੀ 'ਚ ਚੜਿਆ ਪਿਆ ਏ। ਲਓ ਜੀ, ਮਿਲਦੇ ਆ ਫਿਰ, ਠੀਕ ਆ, ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ ਜੀ, ਮੱਥਾ ਟੇਕ ਲਿਆ ਆਪਾਂ ਨੇ। ਲੋ ਦੋਸਤੋ, ਲਓ ਜੀ, ਕੋਫਤਾ ਚੱਕ ਲਿਆ, ਕੋਫਤਾ ਚੱਕ ਲਿਆ। ਓਏ ਚੋਰੀ ਕਰ ਲਿਆ। ਦੇਖੋ, ਰਵਿਤਾ ਰਾਣੀ ਨੇ ਮੇਰਾ ਕੋਫਤਾ ਚੋਰੀ ਕਰ ਲਿਆ। ਓਏ ਦੇਖੋ ਜੀ, ਕਿਤੇ ਨਹੀਂ ਰੁਕਦੀ ਇਹ, ਕਿਤੇ ਨਹੀਂ ਟਿਕਦੀ। ਦੇਖ ਲਓ ਦੋਸਤੋ, ਉਹ ਕੋਫਤਾ ਚੋਰੀ ਕਰ ਲਿਆ ਯਾਰ। ਉਹ ਦੇਖੋ ਤੇ ਮੇਰਾ ਕੋਫਤਾ ਰੱਖੀ ਬੈਠੀ ਆ, ਦੇਖ ਉਹ ਬਸ। ਲਓ ਜੀ ਦੋਸਤੋ, ਖਾਓ ਪ੍ਰਸਾਦੇ। ਪਿੰਡ ਚ ਆਏ ਆ, ਪੂਰੀਆਂ ਚਾਰਿਆ ਦੋਸਤੋ, ਜ਼ਬਰਦਸਤ ਕੋਫਤੇ ਨੇ, ਦਾਲ ਆ, ਪੇਠਾ ਕੱਦੂ ਤੇ ਪਲੱਸ ਹੈਗਾ ਇਹ ਤੋਰੀਆਂ। ਲਓ ਜੀ ਦੋਸਤੋ, ਲਓ ਜੀ, ਖਾ ਖਾ ਕੇ ਹੋ ਜਾਂਗੇ ਆਪਾਂ ਫਿਰ ਓਕੇ ਦੀ ਰਿਪੋਰਟ ਆ। ਠੀਕ ਆ ਮਿੱਤਰੋ, ਮਿਲਦੇ ਆ ਫਿਰ, ਸਾਡੇ ਨਾਲ ਬਣੇ ਰਹੋ।
ਦੇਖ ਲੈਂਦੀ ਪੁੱਛ ਲੈਂਦੀ।
ਤੇ ਠੀਕ ਆ ਦੋਸਤੋ, ਤੁਸੀਂ ਵੀ ਖਾਓ। ਆਓ ਜੀ ਮਿੱਤਰੋ, ਆਪਾਂ ਜਾ ਆਏ, ਹੁਣ ਆਪਾਂ ਭੋਗ ਤੇ ਵੀ ਜਾ ਆਏ ਆਪਾਂ ਤੇ ਗੁੱਗਾ ਜ਼ਾਹਿਰ ਪੀਰ ਮਾੜੀ ਤੇ ਵੀ ਮੱਥਾ ਟੇਕ ਲਿਆ ਆਪਾਂ ਨੇ ਤੇ ਥੋੜਾ ਜਿਹਾ ਇੱਕ ਦੋ ਕੰਮ ਹੋਰ ਸੀ, ਉਹ ਵੀ ਕਰ ਲਿਆ ਆਪਾਂ ਨੇ। ਤੇ ਲਓ ਜੀ ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਆਪਣੇ ਨਾਭੇ ਨੂੰ ਚੱਲਦੇ ਹਾਂ ਤੇ ਕੰਮ ਚੱਲ ਰਿਹਾ ਉਰੇ, ਮਾੜੀ ਦਾ ਕੰਮ ਚੱਲੇ ਰਿਹਾ ਏ। ਤੇ ਦੇਖੋ ਜੀ, ਆਹ ਫਰਸ਼ ਵਗੈਰਾ ਸਾਰਾ ਕੁਝ ਪੈ ਗਿਆ ਮਾੜੀ ਦਾ, ਬਹੁਤ ਸੋਹਣਾ ਕੰਮ ਹੋ ਗਿਆ। ਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਨਾਭੇ ਪਹੁੰਚ ਕੇ ਮਿਲਦੇ ਹਾਂ। ਹੁਣ ਚੱਲਦੇ ਹਾਂ ਆਪਾਂ ਘਰੇ ਤੇ ਕਰਦੇ ਹਾਂ ਰੈਡੀ ਸ਼ੈਡੀ। ਠੀਕ ਆ ਦੋਸਤੋ। ਲਓ ਜੀ ਮਿੱਤਰੋ, ਸਾਰੇ ਹੁਣ ਰਿਸ਼ਤੇਦਾਰ ਵਗੈਰਾ ਜਾ ਰਹੇ ਨੇ ਸਾਰੇ, ਗੱਡੀਆਂ ਵਗੈਰਾ ਤੁਹਾਨੂੰ ਪਤਾ ਸਾਰੀਆਂ ਖੜੀਆਂ ਨੇ ਤੇ ਹੁਣ ਚੱਲੇ ਨੇ ਸਾਰੇ ਰਿਸ਼ਤੇਦਾਰ ਵਗੈਰਾ। ਤੇ ਚਲੋ ਜੀ, ਆਪਾਂ ਵੀ ਚੱਲਦੇ ਹਾਂ। ਆਪਣੀ ਗੱਡੀ ਵੀ ਖੜੀ ਆ, ਉਹ ਨਗਰ ਖੇੜੇ ਦਾ ਆਪਣੇ ਘਰ ਸਾਹਮਣੇ ਆ, ਤੁਹਾਨੂੰ ਪਤਾ ਹੀ ਆ। ਚਲੋ ਮਿਲਦੇ ਹਾਂ ਫਿਰ ਆਪਾਂ, ਠੀਕ ਆ ਦੋਸਤੋ। ਪਹੁੰਚ ਗਏ ਘਰ, ਲੈ ਚੱਲਦੇ ਹਾਂ ਰਵੀਤਾ ਰਾਣੀ ਨੂੰ, ਮੰਮੀ ਨੂੰ ਤੇ ਠੀਕ ਆ। ਚਲੋ ਜੀ, ਮਿਲਦੇ ਹਾਂ ਫਿਰ ਜੀ। ਆਪਾਂ ਆ ਗਏ ਆ ਔਰ ਇੱਧਰ ਦਾ ਕੂਲਰ ਚੱਲ ਰਿਹਾ, ਫੁੱਲ ਦਬਾ ਕੇ ਕੂਲਰ ਚੱਲਦਾ ਏ ਦੋਸਤੋ। ਤੇ ਲਓ ਜੀ, ਮੈਂ ਤੁਹਾਨੂੰ ਦਿਖਾ ਦੇਣਾ, ਸਾਡੇ ਉਹ ਉੱਥੋਂ ਤੋਂ ਲੈ ਕੇ ਉੱਥੇ ਤੱਕ ਬਹੁਤ ਫੁਲਵਾੜੀ ਆ। ਤੇ ਨਾਲੇ ਦੇਖੋ ਜੀ, ਸਾਡੇ ਅਨਾਰ ਲੱਗੇ ਹੋਏ ਨੇ। ਦੇਖੋ ਜੀ, ਕਿੱਡੇ ਕਿੱਡੇ ਅਨਾਰ ਲੱਗੇ ਹੋਏ ਨੇ। ਦੇਖੋ ਦੋਸਤੋ, ਅਨਾਰ ਲੱਗੇ ਹੋਏ ਨੇ ਸਾਡੇ ਤੇ ਹੋਰ ਵੀ ਬਹੁਤ ਕੁਝ ਲੱਗਿਆ ਹੋਇਆ ਏ। ਤੇ ਦੇਖੋ ਜੀ, ਮਿਰਚਾਂ ਲੱਗੀਆਂ ਹੋਈਆਂ ਨੇ। ਦੇਖੋ, ਬਹੁਤ ਸਾਰਾ ਸਮਾਨ ਲੱਗਿਆ ਹੋਇਆ, ਮਿਰਚਾਂ ਲੱਗੀਆਂ ਹੋਈਆਂ ਨੇ ਤੇ ਹੋਰ ਨਿੰਬੂ ਦੇ ਵੀ ਪੇੜ ਲੱਗੇ ਹੋਏ ਨੇ। ਗਹਾਰਾ ਵੀ ਆ, ਜਿਹਨੂੰ ਪਾਥੀਆਂ ਦੀ ਲੋੜ ਆ ਪਾਥੀਆਂ ਵੀ ਲੈ ਕੇ ਜਾ ਸਕਦਾ ਏ। ਤੇ ਅੰਗੂਰ ਦੀ ਬੇਲ ਵੀ ਹੈ। ਦੇਖੋ ਦੋਸਤੋ, ਅੰਗੂਰ ਦੀ ਬੇਲ ਲੱਗੀ ਹੋਈ ਆ। ਤੇ ਚਲੋ, ਔਰ ਚਲੋ ਮਿਲਦੇ ਆ ਫਿਰ, ਚੱਲਦੇ ਆ ਨਾਭੇ ਤੇ ਰਵਿਤਾ ਰਾਣੀ ਨੂੰ ਲੈ ਚੱਲਦੇ ਆ। ਦੇਖੋ ਜੀ, ਇੱਧਰ ਦਾ ਕੂਲਰ ਚੱਲ ਰਿਹਾ, ਆਵਾਜ਼ ਫੁੱਲ ਆ। ਤੇ ਚਲੋ ਚੱਲੀਏ ਬਾਈ। ਲਓ ਜੀ, ਦੇਖੋ ਜੀ, ਇਹਦਾ ਪਏ ਨੇ ਕੂਲਰ ਦੇ ਮੂਹਰੇ। ਲਓ ਜੀ, ਦੇਖੋ ਜੀ, ਕੂਲਰ ਦੇ ਮੂਹਰੇ ਪਏ ਨੇ। ਚਲੋ ਚੱਲੀਏ ਫਿਰ। ਲਓ ਜੀ, ਚੱਲਦੇ ਆ ਫਿਰ, ਕੂਲਰ ਆਵਾਜ਼ ਕਰ ਰਿਹਾ ਫਿਰ ਉਧਰ ਸੁਣਾ, ਮੇਰੀ ਆਵਾਜ਼ ਤੁਹਾਨੂੰ ਸੁਣਨੀ ਨਹੀਂ। ਚਲੋ ਮਿਲਦੇ ਆ ਫਿਰ, ਠੀਕ ਆ ਦੋਸਤੋ। ਲਓ ਜੀ ਮਿੱਤਰੋ, ਚੱਲੇ ਆ ਅਸੀਂ ਹੁਣ, ਆ ਗਏ ਪਿੰਡੋਂ, ਜਾ ਟਿਊਸ਼ਨ ਦੇ ਟਾਈਮ ਪਹੁੰਚ ਗਏ ਆ। ਤੇ ਲਓ ਜੀ, ਹੁਣ ਟਿਊਸ਼ਨ ਛੱਡ ਕੇ ਆਏ ਇਹਨਾਂ ਨੂੰ। ਤੇ ਬਾਜ਼ਾਰ 'ਚ ਅੱਜ ਸੰਡੇ ਆ, ਰੌਣਕਾਂ ਜਮੀ ਨਹੀਂ ਹੈਗੀਆਂ। ਕੁਛ ਤਿਉਹਾਰ ਦੀ, ਜਨਮਾਸ਼ਟਮੀ ਦਾ ਤਿਉਹਾਰ ਦੀ ਕੁਛ, ਅੱਜ ਬਾਜ਼ਾਰ 'ਚ ਜਮੀ ਰੌਣਕਾਂ ਨਹੀਂ, ਬਾਜ਼ਾਰ ਬੰਦ ਪਿਆ। ਦੇਖੋ ਸਾਰਾ ਸ਼ਹਿਰ ਬਾਜ਼ਾਰ ਬੰਦ ਪਿਆ, ਸੰਡੇ ਆ। ਤੇ ਲਓ ਜੀ, ਸੰਡੇ ਨੂੰ ਬੱਚਿਆਂ ਨੂੰ ਟਿਊਸ਼ਨ ਛੱਡ ਕੇ ਆਏ ਨੇ, ਜੋ ਕਿ ਦੋ ਦਿਨ ਗਏ ਨੇ। ਠੀਕ ਆ ਮਿੱਤਰੋ, ਤੇ ਸਾਹ ਇੱਕ ਦਿਨ ਨਹੀਂ ਗਏ, ਕੱਲ ਨਹੀਂ ਗਏ ਤੇ ਬਸ ਦੋਸਤੋ ਅੱਜ ਫਿਰ ਇਹਨਾਂ ਦਾ ਅੱਜ ਓਵਰ ਟਾਈਮ ਲੱਗੂਗਾ। ਲਓ ਜੀ, ਬਾਜ਼ਾਰ ਬੰਦ ਹੈ, ਇਹਨਾਂ ਦਾ ਓਵਰ ਟਾਈਮ ਲੱਗੂਗਾ। ਚਲੋ ਕੋਈ ਗੱਲ ਨਹੀਂ, ਮਿਲਦੇ ਆ ਫਿਰ, ਠੀਕ ਆ ਮਿੱਤਰੋ, ਕਿਉਂਕਿ ਆਪਾਂ ਇੱਕ ਹੱਥ ਛੱਡ ਕੇ ਚਲਾ ਰਿਹਾ, ਕੋਈ ਨਹੀਂ ਮਿੱਤਰੋ, ਮਿਲਦੇ ਆ ਫਿਰ ਥੋੜੀ ਦੇਰ ਚ ਘਰੇ ਜਾ ਕੇ ਤੇ ਇਹਨਾਂ ਨੂੰ ਟਿਊਸ਼ਨ ਛੱਡ ਆਈਏ ਫਿਰ, ਠੀਕ ਆ ਮਿੱਤਰੋ। ਹੈਲੋ ਦੋਸਤੋ, ਲਓ ਜੀ ਮੈਂ ਆ ਗਿਆ, ਜਵਾਕਾਂ ਨੂੰ ਲੈ ਕੇ ਆਇਆ ਹਾਂ। ਦੇਖੋ ਜੀ, ਜਵਾਕ ਲੱਗੇ ਪਏ ਨੇ ਮਿਠਾਈ, ਹੁਣ ਉੱਠੇ ਨੇ। ਦੇਖੋ ਜੀ, ਇਹ ਹੁਣ ਉੱਠੇ ਨੇ ਸਾਰੇ ਇਹ, ਪਰ ਇਹਨਾਂ ਨੂੰ ਤਾਂ ਮੈਂ ਟਿਊਸ਼ਨ ਛੱਡ ਕੇ ਲੈ ਕੇ ਆਇਆ ਹਾਂ। ਤੇ ਦੇਖੋ ਚੱਲ ਰਿਹਾ ਪੂਰਾ ਲੰਗਰ ਚੱਲ ਰਿਹਾ ਮਿਠਾਈ ਦਾ, ਫੁੱਲ ਮਿਠਾਈ ਪਈ ਆ। ਮਾ ਚੱਕ ਦੋ ਕਿੱਲੀ, ਨੱਪ ਦੋ, ਸੁਬਾਹ ਜਲੰਧਰ ਸ਼ਾਮ ਨੂੰ ਦਿੱਲੀ। ਉਹ ਖਰਾਬ ਹੋ ਜਾਂਦੀ ਆ, ਫਾਇਦਾ ਕੀ ਆ ਫਿਰ। ਪਹਿਲਾਂ ਲੈ ਕੇ ਆਇਆ ਸੀ ਮੈਂ ਇੰਨੀ ਮਿਠਾਈ, ਆਇਆ ਅਠਾਰਾਂ ਉੱਨੀ ਸੌ ਰੁਪਏ ਦੀ ਆਈ ਸੀ ਮਿਠਾਈ, ਉਹਦੇ ਵਿੱਚ ਚਾਰ ਪੰਜ ਸੌ ਰੁਪਏ ਦੀ ਖਰਾਬ ਹੋ ਗਈ, ਮਜ਼ਾ ਹੀ ਖਰਾਬ ਹੋ ਗਿਆ। ਹੁਣ ਆਈ ਆ ਮਹਾ ਨੇਰੀ ਮੰਨ ਤੋਂ ਖਾ ਜਾਓ, ਆਪ ਬਿਮਾਰ ਹੋ ਜਾਓ, ਮਿਠਾਈ ਖਰਾਬ ਨਹੀਂ ਹੋਣੀ ਚਾਹੀਦੀ। ਠੀਕ ਹੈ ਦੋਸਤੋ, ਤੇ ਚਲੋ ਜੀ, ਮੈਂ ਕਰਨਾ ਰੋਣ ਲੱਗ ਗਿਆ। ਚਲੋ ਮਿਲਦੇ ਆ ਫਿਰ, ਠੀਕ ਹੈ ਦੋਸਤੋ। ਤੁਸੀਂ ਵੀ ਖਾਓ ਮਿਠਾਈ, ਸਾਡੇ ਜਨਮ ਅਸ਼ਟਮੀ ਦੀ ਮਿਠਾਈ। ਦੋ ਦੋ ਕੇਕ ਬਚੇ ਹੋਏ ਨੇ, ਆ ਜਾਓ ਫਟਾਫਟ। ਜਿਹੜੇ ਕਹਿੰਦੇ ਨੇ ਸਾਨੂੰ ਕੁਝ ਖਵਾਉਂਦੇ ਨਹੀਂ ਨਾ, ਦੋ ਕੇਕ ਪਏ ਨੇ, ਆ ਜਾਓ ਮਿੱਤਰੋ, ਖਾਓ ਜਿੰਨਾ ਮਰਜ਼ੀ ਖਾਓ ਕੱਢ ਕੇ, ਫੇਰ ਨਾ ਕਿਹੋ ਸਾਨੂੰ ਕਦੇ ਪੁੱਛਿਆ ਨਹੀਂ ਹੈਗਾ। ਠੀਕ ਆ, ਘਰੇ ਆਣਾ ਪਊਗਾ ਖਾਣਾ ਹੈ ਤਾਂ। ਠੀਕ ਆ ਬਾਈ, ਸਾਰੇ ਕਹਿੰਦੇ ਨੇ ਸਾਨੂੰ ਦਿੱਤਾ ਨਹੀਂ ਹੈਗਾ, ਕੋਈ ਕਹਿੰਦਾ ਸਾਨੂੰ ਕੌਲੀ 'ਚ ਨਹੀਂ ਦਿੱਤਾ, ਕੋਈ ਕਹਿੰਦਾ ਸਾਨੂੰ ਇੱਕ ਕੌਲੀ ਰੱਖ ਦਿੰਦੇ ਸਾਡੇ ਵਾਸਤੇ, ਕੋਈ ਕਹਿੰਦਾ ਇੱਕ ਸਲਾਈਸ ਦੇ ਦਿੰਦੇ, ਇੱਕ ਉਹ ਦੇ ਦਿੰਦੇ। ਮੈਂ ਕਹਿੰਦਾ ਆ ਜਾਓ ਬਾਈ, ਜਿਹਨੇ ਖਾਣਾ ਘਰੇ ਸਾਰਾ ਕੁਝ ਪਿਆ ਏ, ਆ ਜਾਓ, ਬਣਾ ਕੇ ਵੀ ਦੇ ਦਾਂਗੇ। ਹੋਰ ਦੱਸੋ ਹਨਾ ਬਾਈ, ਬਣਾ ਕੇ ਵੀ ਦੇ ਦਾਂਗੇ ਅਸੀਂ। ਆ ਜਾਓ ਫਿਰ, ਆ ਜਾਓ ਮਿੱਤਰੋ, ਆ ਜਾਓ, ਆਓ ਤਾਂ ਸਹੀ। ਚਲੋ ਜੀ, ਮਿਲਦੇ ਹਾਂ ਫਿਰ, ਸਾਡੇ ਨਾਲ ਬਣੇ ਰਹੋ ਤੁਸੀਂ ਜੀ। ਮਿੱਤਰੋ ਆ ਗਏ ਅਸੀਂ, ਦੇਖੋ ਜੀ ਦੋਸਤੋ, ਸ਼ੌਪ ਤੋਂ ਆ ਗਏ ਅਸੀਂ, ਕੰਮਾਂ ਕਾਰਾਂ ਤੋਂ ਆਪਣੇ। ਮਿਆਂ ਕਨਾਣੇ ਨੂੰ ਦੇਖ ਲਓ ਦੋਸਤੋ, ਮਿਆਂ ਕਨਾਣੇ ਨੂੰ। ਤੇ ਲਓ ਜੀ, ਰੋਟੀ ਪਾਣੀ ਖਾਈਏ। ਤੇ ਅੱਜ ਥੱਕੇ ਹੋਏ ਆ ਬਹੁਤ ਅਸੀਂ ਦੋਸਤੋ, ਕਿਉਂਕਿ ਰਾਤ ਵੀ ਅਸੀਂ ਦੋ ਢਾਈ ਵਜੇ ਸੋਏ ਤੇ ਵਲੋਗ ਐਡਿਟ ਕਰਕੇ ਪਾਇਆ। ਤੇ ਦੋਸਤੋ, ਤੇ ਲੋ ਜੀ, ਠਾਕੁਰ ਜੀ ਦੇ ਦਰਸ਼ਨ ਕਰੋ ਦੋਸਤੋ, ਠਾਕੁਰ ਜੀ ਦੇ ਦਰਸ਼ਨ ਕੀਜੀਏ। ਰਾਧੇ ਰਾਧੇ। ਲੋ ਜੀ ਮਿੱਤਰੋ, ਠਾਕੁਰ ਜੀ ਦੇ ਦਰਸ਼ਨ। ਔਰ ਆਪਾਂ ਥੱਕ ਬਹੁਤ ਗਏ ਆ। ਦੇਖੋ, ਪਿੰਡ ਵੀ ਗਏ ਤੇ ਤੇ ਰਾਤ ਵੀ ਢਾਈ ਤਿੰਨ ਵਜੇ ਸੁੱਤੇ ਆ, ਸਵੇਰੇ ਉੱਠੇ ਆ, ਤੁਹਾਨੂੰ ਪਤਾ ਹੀ ਆ, ਸਵੇਰੇ ਸਵੇਰੇ ਗਏ ਸੀ। ਤੇ ਲੋ ਜੀ, ਥੱਕੇ ਹਾਰੇ ਪਏ ਆ ਬਹੁਤ ਜ਼ਿਆਦਾ। ਤੇ ਚਲੋ ਜੀ, ਮਿਲਦੇ ਆ ਫਿਰ ਅਗਲੇ ਬਲੌਗ 'ਚ ਮਿਲਾਂਗੇ, ਠੀਕ ਆ। ਰੋਟੀ ਪਾਣੀ ਬਣ ਰਿਹਾ ਤੇ ਰਾਹ ਦਾਲ ਬਣੀ ਹੋਈ ਆ ਤੇ ਰੋਟੀ ਖਾਂਦੇ ਆ ਤੇ ਫਿਰ ਆਪਾਂ ਨੂੰ ਮਿਲਦੇ ਆ ਤੁਹਾਨੂੰ ਕੱਲ ਨੂੰ, ਠੀਕ ਆ ਦੋਸਤੋ। ਵਲੌਗ ਜਾਨ ਵਧੀਆ ਵਲੌਗ ਲੈ ਕੇ ਹਾਜ਼ਰ ਹੋਵਾਂ। ਜਬ ਤੱਕ ਕੇ ਲਈ ਬਾਏ ਬਾਏ ਕਰੋ ਬਾਈ। Bye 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 bye. ਲਓ ਜੀ ਦੋਸਤੋ, ਬਾਏ ਬਾਏ। ਚਲੋ ਜੀ, ਮਿਲਦੇ ਆ ਫਿਰ ਆਪਾਂ, ਠੀਕ ਆ ਦੋਸਤੋ, ਅਗਲੇ ਵਲੌਗ 'ਚ ਕੱਲ੍ਹ ਨੂੰ।